ਮੇਰਾ ਨਾਮ ਵਿਨੋਦ ਕੁਮਾਰ ਹੈ ਜੀ।
ਵਿਨੋਦ ਕੁਮਾਰ ਜੀ, ਇੱਕ ਬੋਰਡ ਲਾਇਆ ਹੋਇਆ, ਉਹਦੇ 'ਚ ਗਲਤੀਆਂ ਲਿਖੀਆਂ ਹੋਈਆਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਬਹੁਤ ਵੱਡੀ ਨਾਕਾਮੀ ਹੈ ਜੀ ਪ੍ਰਸ਼ਾਸਨ ਦੀ। ਅੱਜ ਆਜ਼ਾਦੀ ਮਾ ਦਿਵਸ ਦੇਖੋ, ਮੇਰੇ ਖਿਆਲ 78ਵਾਂ ਆਜ਼ਾਦੀ ਮਾ ਦਿਵਸ ਹੈ ਕਿ ਜਿਹੜਾ 76ਵਾਂ ਲਿਖਿਆ ਹੋਇਆ ਜੀ। ਆਪਣਾ ਨਗਰ ਨਿਗਮ ਦੀ ਬਜਾਏ ਦੇਖੋ ਨਰਕ ਲਿਖਿਆ ਕਿ ਨਗਰ ਲਿਖਿਆ, ਉਹ ਨਹੀਂ ਮੈਨੂੰ ਪਤਾ ਕੀ ਲਿਖਿਆ ਜੀ। ਇਹਨਾਂ ਦੀ ਇੰਡੀਕੇਸ਼ਨ ਇਹ ਹੈ ਵੀ ਤੁਸੀਂ ਚਿੰਤਾ ਨਾ ਕਰੋ, ਅਸੀਂ ਬਠਿੰਡੇ ਨੂੰ ਵੈਸੇ ਹੀ ਨਰਕ ਬਣਾ ਦਾਂਗੇ। ਦੇਖੋ ਜੀ, ਜੇ ਆਜ਼ਾਦੀ ਦਿਹਾੜਾ 2 ਸਾਲ ਪਿੱਛੇ ਪਾ ਸਕਦੇ ਤੇ ਪੰਜਾਬ ਨੂੰ 200 ਸਾਲ ਪਿੱਛੇ ਵੀ ਪਾ ਸਕਦੇ। ਦੇਖੋ, ਗੱਲ ਇਹ ਹੈ, ਇਹ ਬਹੁਤ ਮਾੜੀ ਗੱਲ ਹੈ। ਪ੍ਰਸ਼ਾਸਨ ਨੂੰ ਹਰ ਬੋਰਡ ਮੇਨ ਚੌਂਕ 'ਚ ਲੱਗਿਆ ਹੋਇਆ ਦੇਖਣਾ ਚਾਹੀਦਾ, ਆਪਦੀ ਨਿਗਰਾਨੀ ਦੇ ਵਿੱਚ ਟੋਟਲੀ ਸਪੈਲਿੰਗ ਪੜ੍ਹ ਕੇ ਬੋਰਡ ਲਗਾਉਣੇ ਚਾਹੀਦੇ ਆ। ਦੇਖੋ, ਵਪਾਰੀ ਵਰਗਾਂ ਨੇ ਧਰਨਾ ਦਿੱਤਾ ਜੀ, ਇਹ ਬਹੁਤ ਦੁਖੀ ਹੈ। ਪੰਜ ਛੇ ਵਾਰੀ ਇਹਨਾਂ ਨੇ ਐਜੀਟੇਸ਼ਨ ਵੀ ਕੀਤੀ ਹੈ, ਕੋਈ ਸੁਣਵਾਈ ਨਹੀਂ ਹੋ ਰਹੀ। ਸਾਡਾ ਅਕਾਲੀ ਦਲ ਕੰਨੀਓਂ ਪੂਰਾ ਸਮਰਥਨ ਹੈ। ਉਹ ਪਹਿਲਾਂ ਇੱਕ ਵੀਰ ਜੀ ਆਏ ਸੀ, ਕਹਿ ਰਹੇ ਸੀ ਕਿ ਮਨਪ੍ਰੀਤ ਬਾਦਲ ਜੀ ਨੇ ਫ੍ਰੀ ਕੀਤੀ ਸੀ। ਜੇ ਉਹਨਾਂ ਨੇ ਫ੍ਰੀ ਕੀਤੀ ਸੀ ਤਾਂ ਉਦੋਂ ਕਾਨੂੰਨ ਹੀ ਬਣਾਉਂਦੇ। ਕਹਿਣ ਤੇ ਕਰਨ ਦੀਆਂ ਗੱਲਾਂ ਹੋਰ ਹੁੰਦੀਆਂ ਨਾ ਜੀ। ਉਦੋਂ ਐਸਾ ਕਾਨੂੰਨ ਬਣਾਉਂਦੇ ਵੀ ਜਿਹੜੀ ਇਹ ਪਾਰਕਿੰਗ ਹੈ, ਇਹ ਫ੍ਰੀ ਰਹੂਗੀ। ਇਹ ਤਾਂ ਕਹਿਦਾ ਵੀ ਇਹ ਵੀ ਫ੍ਰੀ ਹੋਊਗੀ, ਕਹਿਣ ਨੂੰ ਕੀ ਹੁੰਦਾ ਜੀ?
ਜ਼ੁਬਾਨੀ ਕਲਾਮੀ
ਜਵਾਨੀ ਕਲਾਮੀ ਗੱਲਾਂ ਦਾ ਕੀ ਫਾਇਦਾ ਜੀ? ਇਹ ਸਭ ਐਵੇਂ ਗੱਲਾਂ ਜੀ। ਇਹ ਜੇ ਉਦੋਂ ਚਾਹੁੰਦੇ, ਉਹ ਵਿੱਤ ਮੰਤਰੀ ਸੀ, ਉਹ ਕਰ ਸਕਦੇ ਸੀ।